ਕਿਵੇਂ ਹੋ ਦੋਸਤੋ? ਮੈਂ ਹਰਜੋਤ ਸਿੰਘ। ਚੰਦ ਘੰਟੇ ਪਹਿਲਾਂ ਦੋਸਤੋ, ਇਸ ਤਰ੍ਹਾਂ ਲੱਗ ਰਿਹਾ ਸੀ ਵੀ ਕਿਸੇ ਵੀ ਸਮੇਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਜਿਹੜਾ ਆ ਉਹ ਫੈਸਲਾ ਲੈਣਗੇ ਅਤੇ ਇਰਾਨ ਦੇ ਉੱਪਰ ਅਮਰੀਕੀ ਹਮਲੇ ਦੀ ਸ਼ੁਰੂਆਤ ਹੋ ਜਾਵੇਗੀ। ਪਰ ਕੱਲ ਰਾਤ ਜੋ ਵਾਈਟ ਹਾਊਸ ਦੇ ਵੱਲੋਂ ਬਿਆਨ ਆਇਆ ਹੈ, ਉਸ ਤੋਂ ਲੱਗ ਰਿਹਾ ਹੈ ਕਿ ਪ੍ਰੈਜ਼ੀਡੈਂਟ ਟਰੰਪ ਥੋੜਾ ਜਿਹਾ ਸਟੈਪ ਬੈਕ ਕੀਤੇ ਹਨ। ਵਾਈਟ ਹਾਊਸ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਅਗਲੇ ਚੌਦਾਂ ਤੋਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਪ੍ਰੈਜ਼ੀਡੈਂਟ ਟਰੰਪ ਇਰਾਨ ਦੇ ਮਸਲੇ ਤੇ ਕੀ ਕਰਨਾ ਹੈ, ਉਸ ਦੇ ਬਾਰੇ ਫੈਸਲਾ ਲੈਣਗੇ। ਕੀ ਇਰਾਨ ਨੂੰ ਕੀ ਇਰਾਨ ਦੇ ਉੱਪਰ ਕੋਈ ਫੌਜੀ ਕਾਰਵਾਈ ਕੀਤੀ ਜਾਵੇਗੀ ਜਾਂ ਕਿਸੇ ਤਰ੍ਹਾਂ ਦੀ ਕੋਈ ਨਿਊਕਲੀਅਰ ਡੀਲ ਹੋਵੇਗੀ ਜਾਂ ਜੋ ਵੀ ਉਹਨਾਂ ਦੇ ਦਿਮਾਗ ਦੇ ਅੰਦਰ ਹੈ, ਉਸ ਦੇ ਲਈ ਉਹਨਾਂ ਨੇ ਥੋੜਾ ਜਿਹਾ ਸਮਾਂ ਲਿਆ ਆ। ਸੋ ਇਸ ਤਰ੍ਹਾਂ ਇੱਕ ਗੱਲ ਤਾਂ ਬੜੀ ਕਲੀਅਰ ਕੱਟ ਵਾਈਟ ਹਾਊਸ ਨੇ ਜਿਹੜੀ ਆ ਉਹ ਕੱਲ ਦੀ ਕਹਿ ਦਿੱਤੀ ਆ। ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਜਿਹੜਾ ਇਹ ਪੰਦਰਾਂ ਦਿਨ ਦਾ ਜਿਹੜਾ ਸਮਾਂ ਲਿਆ ਆ, ਇਹ ਕਿਉਂ ਲਿਆ ਆ? ਇਹ ਕਾਫੀ ਮਤਲਬ ਕਿ ਇੱਕ ਸੋਚਣ ਵਾਲੀ ਗੱਲ ਆ। ਇੱਕ ਤਾਂ ਇਹ ਲੱਗ ਸਕਦਾ ਆ ਆਮ ਸਧਾਰਨੀ ਵੀ ਹੋ ਸਕਦਾ ਆ ਵੀ ਇਰਾਨ ਨੂੰ ਇੱਕ ਡਿਸੀਵ ਕਰਨ ਦੀ ਇੱਕ ਚਾਲ ਹੋਵੇ ਵੀ ਇਹਦੇ ਦੌਰਾਨ ਹੀ ਕੋਈ ਜਿਹੜਾ ਆ ਉਹ ਵੱਡਾ ਜਿਹੜਾ ਆ ਚੁੱਪ ਚਪੀਤੇ ਜਿਹੜਾ ਆ ਉਹ ਹਮਲਾ ਕਰ ਦਿੱਤਾ ਜਾਵੇ, ਕਿਉਂਕਿ ਅਕਸਰ ਇਹ ਜੰਗ ਦੇ ਬਾਰੇ ਇਹ ਗੱਲ ਕਿਹਾ ਜਾਂਦਾ ਆ ਵੀ war is all about deception, ਇੱਕ ਦੁਸ਼ਮਣ ਨੂੰ ਜਿਹੜਾ ਆ ਧੋਖਾ ਦੇਣ ਦੀ ਇੱਕ ਗੱਲ ਆ। ਸੋ ਇੱਕ ਤਾਂ ਇਹ ਸਿਨੈਰੀਓ ਆ, ਪਰ ਚਲੋ ਅਸੀਂ ਫਿਲਹਾਲ ਦੀ ਘੜੀ ਇਸ ਇਸ ਗੱਲ ਨੂੰ ਜਿਹੜਾ ਆ, ਇਸ ਪੁਆਇੰਟ ਨੂੰ ਜਿਹੜਾ ਆ ਉਸ ਸਾਈਡ ਤੇ ਵੀ ਕਰਕੇ ਜਿਹੜੀ ਉਹਨਾਂ ਨੇ ਗੱਲ ਕਹੀ ਆ, ਉਸ ਨੂੰ ਹੀ ਅਸੀਂ ਜਿਹੜਾ ਆ ਫੇਸ ਵੈਲਿਊ ਤੇ ਲੈ ਕੇ ਜੇ ਆਪਾਂ ਵਿਚਾਰ ਕਰੀਏ ਤਾਂ ਅਜਿਹਾ ਉਹਨਾਂ ਨੇ ਕਿਉਂ ਕੀਤਾ? ਸਭ ਤੋਂ ਪਹਿਲਾ ਵਿਚਾਰ ਤਾਂ ਇਹ ਆਉਂਦਾ ਆ ਵੀ ਸ਼ਾਇਦ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਦਿਮਾਗ ਦੇ ਅੰਦਰ ਜਾਂ ਅਮਰੀਕਨ ਐਸਟੈਬਲਿਸ਼ਮੈਂਟ ਦੇ ਦਿਮਾਗ ਦੇ ਅੰਦਰ ਇਹ ਗੱਲ ਚੱਲ ਰਹੀ ਪਈ ਆ ਵੀ ਅਮਰੀਕਾ ਦੇ ਇਸ ਜੰਗ ਦੇ ਅੰਦਰ ਜਾਣ ਤੋਂ ਪਹਿਲਾਂ ਪਹਿਲਾਂ ਹੀ ਇਰਾਨ ਨੂੰ ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਆ ਉਹ ਥਕਾ ਦਿੱਤਾ ਜਾਵੇ। ਉਹ ਕਿਸ ਤਰ੍ਹਾਂ? ਵੀ ਆਪਾਂ ਜਾਣਦੇ ਪਏ ਆ ਵੀ ਇਰਾਨ ਜਿਹੜਾ ਇਜ਼ਰਾਈਲ ਦੇ ਉੱਤੇ ਜਿਹੜੀਆਂ ਮਿਸਾਈਲ ਦੇ ਰਾਹੀਂ ਜਿਹੜੇ ਹਮਲੇ ਕਰ ਰਿਹਾ ਆ, ਉਹ ਹਮੇਸ਼ਾ ਹੀ ਨਹੀਂ ਉਹ ਕਰ ਸਕਦਾ। ਉਹ ਇੱਕ ਟਾਈਮ ਲਿਮਟ ਹੀ ਆ, ਮਤਲਬ ਕਿ ਉਹਦੇ ਕੋਲ ਜਿੰਨੇ ਦੇਰ ਤੱਕ ਉਹ ਸਟਾਕ ਪਿਆ ਹੋਇਆ ਆ, ਉਨਾ ਹੀ ਮਤਲਬ ਕਿ ਉਹ ਕਰ ਸਕਦਾ ਆ। ਉਸੇ ਤਰ੍ਹਾਂ ਇਜ਼ਰਾਈਲ ਵੀ ਦੀ ਵੀ ਸਿਚੁਏਸ਼ਨ ਨੂੰ ਜੇ ਅਸੀਂ ਦੇਖੀਏ ਤਾਂ ਉਹ ਵੀ ਹਰ ਸਮੇਂ ਜਿਹੜਾ ਆ ਮਤਲਬ ਕਿ ਜਿਹੜਾ ਉੱਥੋਂ ਇਰਾਨ ਦੇ ਵਿੱਚੋਂ ਜਿਹੜੇ ਬਲਿਸਟਿਕ ਮਿਸਾਈਲ ਦੇ ਜਿਹੜੇ ਹਮਲੇ ਹੋ ਰਹੇ ਨੇ, ਉਹਨਾਂ ਨੂੰ ਆਪਣੇ ਜੋ ਡਿਫੈਂਸ ਸਿਸਟਮ ਦੇ ਨਾਲ ਸਦਾ ਜਿਹੜਾ ਡੱਕ ਨਹੀਂ ਸਕਦਾ। ਇਸ ਤਰ੍ਹਾਂ ਦੀਆਂ ਰਿਪੋਰਟਸ ਆ ਰਹੀਆਂ ਨੇ ਵੀ ਉਸ ਦੇ ਕੋਲ ਜਿਹੜਾ ਆ ਅੱਠ ਤੋਂ ਦਸ ਦਿਨ ਦਾ ਹੀ ਜਿਹੜਾ ਆ ਉਹ ਡਿਫੈਂਸ ਸਿਸਟਮ ਲਈ ਜਿਹੜੀਆਂ ਉਹਨਾਂ ਨੂੰ ਜਿਹੜੀਆਂ ਮਿਸਾਈਲ ਦੀ ਜਿਹੜੀ ਜ਼ਰੂਰਤ ਹੁੰਦੀ ਆ, ਖਾਸ ਕਰ ਐਰੋ ਥ੍ਰੀ ਦੇ ਅੰਦਰ, ਉਹ ਕਾਫੀ ਮਤਲਬ ਕਿ ਘੱਟ ਗਿਣਤੀ ਅੰਦਰ ਹੀ ਰਹਿ ਗਈਆਂ ਹੋਈਆਂ ਨੇ। ਸੋ ਦੋਨਾਂ ਸਾਈਡਸ ਦੇ ਅੰਦਰ ਮਤਲਬ ਕਿ ਇਹ ਗੱਲ ਚੱਲਦੀ ਪਈ ਆ ਵੀ ਪਹਿਲਾਂ ਕੌਣ ਜਿਹੜਾ ਆ ਉਹ ਥੱਕਦਾ ਆ, ਤੇ ਪ੍ਰੈਜ਼ੀਡੈਂਟ ਟਰੰਪ ਸ਼ਾਇਦ ਇਹ ਚਾਹੁੰਦੇ ਪਏ ਨੇ ਵੀ ਇਰਾਨ ਜਦੋਂ ਉਹਦਾ ਜਿਹੜਾ ਬਲਿਸਟਿਕ ਮਿਸਾਈਲ ਦਾ ਜਿਹੜਾ ਸਾਰਾ ਆਰਸਨਲ ਆ ਜਿਹੜਾ ਜਦੋਂ ਉਹ ਘਟ ਜਾਵੇਗਾ, ਫਿਰ ਇਰਾਨ ਯੂ ਐਸ ਏ ਜਿਹੜਾ ਆ ਉਹ ਇਸ ਲੜਾਈ ਦੇ ਅੰਦਰ ਜਿਹੜਾ ਆ ਉਹ ਕੁੱਦੇਗਾ। ਦੂਸਰਾ ਪੱਖ ਇਹ ਆ ਵੀ ਇਹ ਜਿਹੜਾ ਉੱਥੇ ਇ- ਇਰਾਨ ਦੇ ਉੱਤੇ ਅਟੈਕ ਕਰਨਾ ਆ, ਇਹ ਇਕੱਲਾ ਇੱਕ ਮਿਲਟਰੀ ਦੇ ਪੱਖ ਤੋਂ ਨਹੀਂ ਉਹ ਵਿਚਾਰ ਕਰ ਰਹੇ, ਉਹ ਇਕਨੋਮਿਕ ਪੱਖ ਤੋਂ ਵੀ ਵਿਚਾਰ ਕਰ ਰਹੇ ਨੇ। ਜਿਹੜੀ ਚੀਜ਼ ਦੀ ਡਿਮਾਂਡ ਇਜ਼ਰਾਈਲ ਕਰ ਰਿਹਾ ਆ ਵੀ ਇਰਾਨ ਦੇ ਉੱਪਰ ਜਿਹੜਾ ਆ ਉਹ B to ਬੰਬਰਸ ਦੇ ਨਾਲ ਜਿਹੜਾ ਆ ਉਹ ਹਮਲਾ ਕੀਤਾ ਜਾਵੇ, ਖਾਸ ਕਰਕੇ ਜਿਹੜੀ ਉਹਦੀ ਇੱਕ ਨਿਊਕਲੀਅਰ ਸਾਈਟ ਆ, ਫੋਰਡੋ ਸਾਈਟ ਜਿਹੜੀ ਆ, ਉਸ ਨੂੰ ਜਿਹੜਾ ਆ ਉਹ ਜਿੰਨੀ ਦੇਰ ਤੱਕ ਖਤਮ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਉਹ ਟਾਰਗੇਟਸ ਨਿਊਕਲੀਅਰੀ ਪ੍ਰੋਗਰਾਮ ਨੂੰ ਡੱਕਣ ਦੇ ਲਈ ਇਰਾਨ ਦੇ ਜੋ ਸ਼ੁਰੂ ਕੀਤਾ ਗਿਆ ਸੀ ਇਜ਼ਰਾਈਲ ਦੇ ਦੁਆਰਾ, ਉਹ ਪੂਰਾ ਨਹੀਂ ਹੁੰਦਾ। ਸੋ ਜਿਹੜਾ B to bomber ਨੂੰ ਜਿਹੜਾ ਅ, ਜਿਹੜਾ ਆ ਉਹ ਵਰਤਣਾ ਆ ਨਾ, ਉਹਦੀ ਜੇ ਆਪਾਂ ਕੋਸਟ ਨੂੰ ਹੀ ਐਸਟੀਮੇਟ ਕਰੀਏ ਤਾਂ ਜਿਹੜਾ ਉਹਦੇ ਰਾਹੀਂ ਜਿਹੜਾ ਬੰਕਰ ਬਸਟਰ ਬੰਬ ਜਿਹੜਾ ਸੁੱਟਿਆ ਜਾਣਾ ਆ, ਉਹਦੀ ਇੱਕ ਵਾਰ ਦੇ ਅਟੈਕ ਦੀ ਜਿਹੜੀ ਕੋਸਟ ਆ ਦੋ ਬਿਲੀਅਨ ਡਾਲਰਸ ਤੋਂ ਜਿਹੜੀ ਆ ਵੱਧ ਪੈਂਦੀ ਪਈ ਆ। ਤੇ ਇਹ ਇੱਕ ਵਾਰ ਨਹੀਂ ਹੋਣਾ, ਹੋ ਸਕਦਾ ਆ ਉੱਥੇ ਪੰਜ ਤੋਂ ਸੱਤ ਵਾਰ ਜਿਹੜਾ ਆ ਇੱਕੋ ਟਾਰਗੇਟ ਨੂੰ ਜਿਹੜਾ ਬਾਰ-ਬਾਰ ਜਿਹੜਾ ਆ ਉਹ ਹਿੱਟ ਕਰਨਾ ਪਵੇ ਯੂ ਐਸ ਏ ਨੂੰ। ਸੋ ਕਿਤੇ ਨਾ ਕਿਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਆਪਣੇ ਦਿਮਾਗ ਦੇ ਅੰਦਰ ਜਿਹੜੀ ਇਹਦੀ ਇੱਕ ਆਰਥਿਕ ਕੋਸਟ ਆ ਨਾ, ਉਸ ਨੂੰ ਵੀ ਕੈਲਕੂਲੇਟ ਕਰ ਰਹੇ ਨੇ ਵੀ ਜੇ ਉਹਨਾਂ ਨੇ ਇਹ ਹਮਲਾ ਕੀਤਾ ਤਾਂ ਉਹਨਾਂ ਨੂੰ ਆਲਰੇਡੀ ਜਿਹੜੀ ਆ ਇਜ਼ਰਾਈਲ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਯੂ ਐਸ ਏ ਜਿਹੜੀ ਆ ਉਹ ਫਾਈਨੈਂਸ਼ੀਅਲੀ ਜਿਹੜੀ ਆ ਉਹ ਮਦਦ ਸਿੱਧੀ ਸਿੱਧੀ ਕਰਦਾ ਪਿਆ ਆ, ਤੇ ਇਹਦੇ ਨਾਲ ਜਿਹੜਾ ਆ ਹੋਰ ਜ਼ਿਆਦਾ ਜਿਹੜਾ ਅ, ਬੋਝ ਆ ਜਿਹੜਾ ਇਜ਼ਰਾਈਲ ਨੂੰ, ਅ, ਦਾ ਜਿਹੜਾ ਆ ਉਹ ਯੂ ਐਸ ਏ ਨੂੰ ਚੱਕਣਾ ਪਵੇਗਾ। ਸੋ ਇੱਥੇ ਜਿਹੜਾ ਪ੍ਰੈਜ਼ੀਡੈਂਟ ਡੋਨਲਡ ਟਰੰਪ ਲਈ ਜਿਹੜਾ ਇਹ ਫੈਸਲਾ ਕਰਨਾ ਬੜਾ ਡਿਫਿਕਲਟ ਆ, ਕਿਉਂਕਿ ਇਹ ਆਰਥਿਕ ਜਿਹੜਾ ਅ, ਜਿਹੜਾ ਪੱਖ ਆ ਨਾ ਉਹ ਉਹ ਬਹੁਤ ਜ਼ਿਆਦਾ ਇਸ ਵੇਲੇ ਜਿਹੜੀ ਆ ਜੋ ਮੌਜੂਦਾ ਸਰਕਾਰ ਆ ਯੂ ਐਸ ਏ ਦੀ, ਉਹਦੇ ਅੰਦਰ ਉਹਦੇ ਦਿਮਾਗ ਦੇ ਅੰਦਰ ਬਹੁਤ ਭਾਰੀ ਆ। ਉਹ ਮਤਲਬ ਕਿ ਕਿਤੇ ਵੀ ਇਹੋ ਜਿਹੀ ਲੜਾਈ ਦੇ ਅੰਦਰ ਜਾਣਾ ਚਾਹਣਗੇ ਜਿਹਦੀ ਕੋਸਟ ਜਿਹੜੀ ਆ ਬਹੁਤ ਭਾਰੀ ਉਹਨਾਂ ਨੂੰ ਪਵੇ। ਸੋ ਮਤਲਬ ਕਿ ਕਈ ਦੋਸਤ ਕਹਿ ਸਕਦੇ ਨੇ ਵੀ ਮਤਲਬ ਕਿ ਜੇ ਇਜ਼ਰਾਈਲ ਕਹਿ ਰਿਹਾ ਆ ਤਾਂ ਯੂ ਐਸ ਏ ਜਾਵੇਗਾ ਹੀ ਜਾਵੇਗਾ, ਮਤਲਬ ਕਿ ਇੱਥੇ ਤੱਕ ਇਸ ਹੱਦ ਤੱਕ ਵੀ ਜਾਵੇਗਾ, ਹੋ ਸਕਦਾ ਜਾਵੇ, ਬਟ ਮੈਂ ਇਹ ਕਹਿ ਰਿਹਾ ਵੀ ਇੰਨਾ ਇਹ ਫੈਸਲਾ ਸਿੱਧਾ ਨਹੀਂ ਆ। ਸੋ ਇਹਦੇ ਲਈ ਹੀ ਮਤਲਬ ਕਿ ਹੋ ਸਕਦਾ ਉਹਨਾਂ ਨੇ ਜਿਹੜਾ ਆ ਉਹ ਇਹ ਪੰਦਰਾਂ ਦਿਨ ਦਾ ਜਿਹੜਾ ਆ ਉਹ ਟਾਈਮ ਜਿਹੜਾ ਆ ਲਿਆ ਆ। ਇੱਕ ਹੋਰ ਜਿਹੜੀ ਗੱਲ B to ਬੰਬਰਸ ਦੇ ਬਾਰੇ ਜਿਹੜੀ ਆ ਉਹ ਯਾਦ ਰੱਖਣ ਵਾਲੀ ਆ ਵੀ ਅੱਜ ਤੱਕ ਇਹ ਕਦੀ ਕਿਸੇ ਕੰਟਰੀ ਦੇ ਖਿਲਾਫ ਜਿਹੜਾ ਹੈ ਹਜੇ ਤੱਕ ਨਹੀਂ ਵਰਤਿਆ ਗਿਆ ਆ। ਇਹ ਜਿੰਨੀ ਵਾਰ ਵੀ ਵਰਤਿਆ ਅਮਰੀਕਾ ਨੇ, ਹਜੇ ਮਿਲੀਟੈਂਟ ਗਰੁੱਪਸ ਦੇ ਖਿਲਾਫ ਵਰਤਿਆ ਆ। ਇਹ ਸਮਝਦੇ ਆ ਵੀ ਮਤਲਬ ਕਿ ਅਸੀਂ ਵੀ ਇਹ ਜਿਹੜੇ B to ਬੰਬਰਸ ਨੇ, ਇਹ ਆਫਟਰ ਆਲ ਸਾਰੇ ਟੈਸਟ ਪਾਸ ਕਰਨ ਤੋਂ ਬਾਅਦ ਹੀ ਜਿਹੜਾ ਆ ਉਹ ਅਮਰੀਕਨ ਜੋ ਤਾਕਤ ਆ ਉਹਦੇ ਅੰਦਰ ਸ਼ਾਮਲ ਕੀਤੇ ਗਏ ਹੋਣਗੇ, ਪਰ ਫਿਰ ਵੀ ਹਜੇ ਇਹਨਾਂ ਦਾ ਟੈਸਟ ਇੱਕ ਰੀਅਲ ਬੈਟਲ ਫੀਲਡ ਦੇ ਅੰਦਰ ਜਿਹੜਾ ਆ ਉਹ ਨਹੀਂ ਹੋਇਆ। ਸੋ ਕਾਫੀ ਵੱਡਾ ਰਿਸਕ ਆ, ਮਤਲਬ ਕਿ ਇੰਨ- ਇੰਨੀ ਵੱਡੀ ਜਿਹੜੀ ਆਪਣੀ ਅਮਰੀਕਾ ਦੀ ਸਭ ਅ, ਤਾਕਤ ਆ, ਉਸ ਨੂੰ ਜਿਹੜਾ ਆ ਇਜ਼ਰਾਈਲ ਦੇ ਕਹਿਣ ਦੇ ਉੱਤੇ ਜਿਹੜਾ ਆ ਉਹ ਜੰਗ ਦੇ ਮੈਦਾਨ ਦੇ ਅੰਦਰ ਜਿਹੜਾ ਆ ਉਹ ਅਮਰੀਕਾ ਦੇ ਦੁਆਰਾ ਲੈ ਕੇ ਜਾਣਾ। ਚਲੋ ਆਪਾਂ ਇੱਕ ਵਾਰ ਮੰਨ ਵੀ ਲੈਂਦੇ ਹਾਂ ਵੀ B to ਬੰਬਰਸ ਦੇ ਨਾਲ ਜਿਹੜਾ ਆ ਉਹ ਅਮਰੀਕਾ ਨੇ ਇਰਾਨ ਦੇ ਜੋ ਨਿਊਕਲੀਅਰ ਐਸੈਟਸ ਨੇ ਉਹਨਾਂ ਨੂੰ ਹਿੱਟ ਕਰ ਦਿੱਤਾ, ਉਸ ਤੋਂ ਬਾਅਦ ਆ ਕੀ? ਉਸ ਤੋਂ ਬਾਅਦ ਆ ਇੱਕ ਓਬਵੀਅਸ ਰਿਐਕਸ਼ਨ ਜਿਹੜਾ ਆ ਉਹ ਇਰਾਨ ਦੇ ਵੱਲੋਂ ਜਿਹੜੀ ਹੈ ਰਿਟੈਲੀਏਸ਼ਨ ਦੇ ਰੂਪ ਵਿੱਚ ਜਿਹੜਾ ਆ ਉਹ ਹੋਵੇਗਾ ਹੀ ਹੋਵੇਗਾ। ਉਹਨੂੰ ਰਿਟੈਲੀਏਟ ਜਿਹੜਾ ਕਰਨਾ ਹੀ ਪਵੇਗਾ। ਤੇ ਉਹ ਰਿਟੈਲੀਏਸ਼ਨ ਦੇ ਵਿੱਚ ਉਹ ਬਿਲਕੁਲ ਕਲੀਅਰ ਕਰ ਚੁੱਕਿਆ ਹੋਇਆ ਆ ਦੋ ਚੀਜ਼ਾਂ। ਇੱਕ ਤਾਂ ਚੀਜ਼ ਇਹ ਆ ਵੀ ਜਿੰਨੇ ਵੀ ਅਰਬ ਖਿੱਤੇ ਦੇ ਅੰਦਰ ਜਿਹੜੇ ਅਮਰੀਕਾ ਦੇ ਬੇਸ ਨੇ ਤੇ ਜਿਨ੍ਹਾਂ ਦੇ ਵਿੱਚ ਜਿਹੜਾ ਮੰਨਿਆ ਜਾਂਦਾ ਚਾਲੀ ਤੋਂ ਪੰਜਾਹ ਹਜ਼ਾਰ ਜਿਹੜੇ ਇਹ ਫੌਜੀ, ਜਿਹੜੇ ਅਮਰੀਕਨ ਸੋਲਜਰਸ ਨੇ, ਉਹ ਉੱਥੇ ਰਹਿੰਦੇ ਨੇ ਤੇ ਪਲੱਸ ਉੱਥੇ ਜਿਹੜੇ ਇੰਪੋਰਟੈਂਟ ਜੋ ਵੈਪਨ ਨੇ, ਐਸੈਟਸ ਨੇ ਜਿਹੜੇ, ਉਹ ਅਮਰੀਕਾ ਦੇ ਮੌਜੂਦ ਨੇ। ਇੱਕ ਤਾਂ ਉਹ ਸੇਫ ਨਹੀਂ ਰਹਿਣਗੇ। ਦੂਸਰਾ ਇਹ ਹੈ ਸਟ੍ਰੇਟ ਆਫ ਹਾਰਮੋਜ਼, ਜਿੱਥੇ ਜਿਹੜੀ ਕਿ ਛੇ ਤੋਂ ਦਸ ਕਿਲੋਮੀਟਰ ਤੱਕ ਜਿਹੜੀ ਆ ਉਹ ਇੱਕ ਤੰਗ ਹੋ ਜਾਂਦਾ ਜਿੱਥੇ ਸਮੁੰਦਰ, ਉਹਨੂੰ ਟਾਰਗੇਟ ਕਰੇਗਾ ਇਰਾਨ। ਤੇ ਇੱਕ ਵਾਰ ਵੀ ਜੇ ਉਸਨੇ ਅਮਰੀਕਨ ਐਸੈਟਸ ਨੂੰ ਹਿੱਟ ਕੀਤਾ, ਜੋ ਮਿਲਟਰੀ ਬੇਸਸ ਨੇ ਉਹਨਾਂ ਦੇ ਅੰਦਰ, ਪਲੱਸ ਜੇ ਉਹਨੇ ਜਿਹੜਾ ਅਮਰੀਕਨ ਜੋ ਵੈਸਲਸ ਨੇ ਉਹਨਾਂ ਨੂੰ ਟਾਰਗੇਟ ਕੀਤਾ, ਤਾਂ ਫਿਰ ਅੱਗੇ ਜਾ ਕੇ ਜਿਹੜੀ ਇੱਕ ਚੇਨ ਰਿਐਕਸ਼ਨ ਦੇ ਵਜੋਂ ਅਮਰੀਕਾ ਨੂੰ ਫਿਰ ਆਪਣੇ ਸੋਲਜਰਸ ਜਿਹੜੇ ਨੇ ਉਹ ਇਰਾਨ ਦੀ ਧਰਤੀ ਦੇ ਉੱਪਰ ਉਤਾਰਨੇ ਹੀ ਉਤਾਰਨੇ ਪੈਣਗੇ, ਕਿਉਂਕਿ ਉਹ ਫਿਰ ਮਤਲਬ ਕਿ ਯੂ ਐਸ ਏ ਦੇ ਉੱਤੇ ਜਿਹੜਾ ਇੱਕ ਸਿੱਧਾ ਅਟੈਕ ਹੋ ਜਾਵੇਗਾ ਇਰਾਨ ਦੇ ਵੱਲੋਂ। ਤੇ ਜਦੋਂ ਆਪਣੇ ਉਹ ਫੌਜੀ ਉੱਥੇ ਉਤਾਰੇਗਾ ਤਾਂ ਫਿਰ ਕੋਈ ਨਹੀਂ ਜਾਣਦਾ ਉਹ ਜੰਗ ਕਿੰਨੀ ਦੇਰ ਤੇ ਕਿੰਨੀ ਘਾਤਕ ਹੋਵੇਗੀ। ਅਮਰੀਕਾ ਨੂੰ ਮਿਲੀਅਨਸ, ਟ੍ਰਿਲੀਅਨਸ ਡਾਲਰ ਜਿਹੜੇ ਨੇ ਨਾ ਉਸ ਜੰਗ ਉੱਤੇ ਫਿਰ ਖਰਚਣੇ ਪੈ ਸਕਦੇ ਨੇ। ਆਪਾਂ ਵੇਖ ਚੁੱਕੇ ਹਾਂ ਵੀ ਅਫਗਾਨਿਸਤਾਨ ਦੀ ਜੰਗ ਦੇ ਵਿੱਚ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਦੋਨਾਂ ਸਾਈਡਸ ਤੋਂ ਜਾਨ ਗਵਾਉਣ ਤੋਂ ਬਾਅਦ ਆ, ਤਿੰਨ ਟ੍ਰਿਲੀਅਨ ਡਾਲਰਸ ਖਰਚਣ ਤੋਂ ਬਾਅਦ ਆ ਵੀ ਅਫਗਾਨਿਸਤਾਨ ਦੇ ਅੰਦਰੋਂ ਯੂ ਐਸ ਏ ਨੂੰ ਨਿਕਲਣਾ ਹੀ ਪਿਆ। ਉਹਨਾਂ ਨੇ ਜਿਹੜੇ ਤਾਲਿਬਾਨ ਨੂੰ ਪਹਿਲਾਂ ਰਿਪਲੇਸ ਕੀਤਾ ਸੀ, ਫਿਰ ਉਸੇ ਤਾਲਿਬਾਨ ਨੂੰ ਜਿਹੜਾ ਆ ਉਹ ਲਿਆਉਣਾ ਪਿਆ। ਸੋ ਇਹੀ ਗੱਲ ਕਹੀ ਗਈ ਸੀ ਜਦੋਂ ਅਫਗਾਨਿਸਤਾਨ ਦੇ ਵਿੱਚੋਂ ਯੂ ਐਸ ਏ ਦੀਆਂ ਫੋਰਸਸ ਨੂੰ ਜਿਹੜਾ ਵਿਡਰੋ ਕੀਤਾ ਸੀ ਵੀ ਅਸੀਂ ਇਸ ਜੰਗ ਦੇ ਵਿੱਚੋਂ ਕੁਝ ਖਾਸ ਹਾਸਲ ਨਹੀਂ ਸੀ ਕਰ ਕਰ ਰਹੇ, ਤੇ ਹੁਣ ਜਿਹੜਾ ਆ ਉਹ ਮਤਲਬ ਕਿ ਜਿਹੜਾ ਯੂ ਐਸ ਏ ਆ ਉਸਨੇ ਚਾਈਨਾ ਦੇ ਖਿਲਾਫ ਜਿਹੜਾ ਆ ਉਹ ਆਪਣੇ ਆਪ ਨੂੰ ਜਿਹੜਾ ਦੁਬਾਰਾ ਮਜ਼ਬੂਤ ਕਰਨਾ ਆ, ਤੇ ਜਿਹੜਾ ਸਾਊਥ ਚਾਈਨਾ ਸੀ ਆ ਉਹਦੇ ਉੱਤੇ ਜਿਹੜਾ ਆ ਉਹ ਇੰਡੋ ਪੈਸੀਫਿਕ ਜੋ ਸੀ ਆ ਉਹਦੇ ਅੰਦਰ ਜਿਹੜਾ ਓਸ਼ਨ ਦੇ ਅੰਦਰ ਜਿਹੜਾ ਆ ਉਹ ਸਾਰੀ ਤਿਆਰੀ ਕਰਨੀ ਆ ਯੂ ਐਸ ਏ ਨੇ। ਪਰ ਇਹ ਤਾਂ ਇੱਕ ਤਰ੍ਹਾਂ ਦੀ ਜਿਹੜੀ ਅਨਵਾਂਟਡ ਜੰਗ ਦੇ ਅੰਦਰ ਜਿਹੜਾ ਆ ਉਹ ਯੂ ਐਸ ਏ ਦਾ ਜਾਣਾ ਹੋ ਜਾਵੇਗਾ। ਇਹੀ ਚੀਜ਼ ਜਿਹੜੀ ਆ ਨਾ ਉਹ ਅਮਰੀਕਾ ਦੇ ਅੰਦਰ ਜਿਹੜੇ ਈਵਨ ਰਿਪਬਲਿਕਨਸ ਨੇ ਉਹਨਾਂ ਦੇ ਵਿੱਚ ਇੱਕ ਇੱਕ ਡਿਵੀਜ਼ਨ ਦਾ ਕਾਰਨ ਬਣ ਗਈ ਹੋਈ ਆ। ਅਮਰੀਕਾ ਦੇ ਅੰਦਰ ਇਸ ਚੀਜ਼ ਨੂੰ ਲੈ ਕੇ ਬੜੀ ਜ਼ੋਰਦਾਰ ਬਹਿਸ ਚੱਲ ਰਹੀ ਆ ਵੀ ਕੀ ਇਸ ਜੰਗ ਦੇ ਅੰਦਰ ਫਿਰ ਸਾਨੂੰ ਜਾਣਾ ਚਾਹੀਦਾ ਆ।
ਸੋ ਇਹ ਸਾਰੀਆਂ ਕੈਲਕੂਲੇਸ਼ਨਸ ਜਿਹੜੀਆਂ ਨੇ ਨਾ, ਉਹ ਪ੍ਰੈਜ਼ੀਡੈਂਟ ਡੋਨਲਡ ਟਰੰਪ ਜਿਹੜੇ ਨੇ ਨਾ, ਉਹ ਕਰਦੇ ਪਏ ਨੇ। ਤੇ ਦੂਸਰੀ ਗੱਲ ਇੱਕ ਹੋਰ ਵੀ ਮਤਲਬ ਕਿ ਇਹਦੇ ਵਿੱਚ ਹੋ ਸਕਦੀ ਆ ਵੀ ਇਹ ਪੰਦਰਾਂ ਦਿਨ ਦਾ ਜਿਹੜਾ ਉਹਨਾਂ ਨੇ ਸਮਾਂ ਲਿਆ ਆ, ਉਹਦੇ ਵਿੱਚ ਹੋ ਸਕਦਾ ਵੀ ਜਿਹੜੇ ਇਹ ਮਿਲਟਰੀ ਬੇਸਿਸ ਨੇ ਅਮਰੀਕਾ ਦੇ ਅਰਬ ਖਿੱਤੇ ਦੇ ਅੰਦਰ ਹੈਗਾ, ਉਹਦੇ ਅੰਦਰੋਂ ਸ਼ਾਇਦ ਹੋ ਸਕਦਾ ਵੀ ਉਹਨਾਂ ਨੇ ਜਿਹੜੀਆਂ ਇੰਪੋਰਟੈਂਟ ਆਪਣੀਆਂ ਕਈ ਚੀਜ਼ਾਂ ਜਿਹੜੀਆਂ ਨੇ, ਉਹ ਹੋ ਸਕਦਾ ਵੀ ਉਹਨਾਂ ਨੂੰ ਇਸ ਇਰਾਨ ਦੀ ਰੇਂਜ ਤੋਂ ਬਾਹਰ ਲੈ ਕੇ ਜਾਣ ਦੀ ਕੋਈ ਸਟ੍ਰੈਟਜੀ ਹੋਵੇ। ਪਲੱਸ ਹੋ ਇਹ ਵੀ ਨਾਲ ਦੀ ਨਾਲ ਹੋ ਸਕਦਾ ਵੀ ਜਿਹੜੀਆਂ ਹੋਰ ਤਿਆਰੀ ਦੇ ਲਈ ਉਹਨਾਂ ਨੂੰ ਜਿਹੜਾ ਆ ਉਹ ਮਿਲਟਰੀ ਐਕਸ਼ਨ ਦੇ ਲਈ ਸਮਾਂ ਚਾਹੀਦਾ ਆ, ਸ਼ਾਇਦ ਇਹ ਵੀ ਕਾਰਨ ਹੋ ਸਕਦਾ ਆ। ਸੋ ਕਈ ਪੋਸਿਬਿਲਿਟੀਆਂ ਨੇ ਜਿਹੜੀਆਂ ਉਹ ਮਤਲਬ ਕਿ ਇਸ ਜੋ ਵਾਈਟ ਹਾਊਸ ਦੀ ਸਟੇਟਮੈਂਟ ਆਈ ਆ, ਉਸ ਤੋਂ ਬਾਅਦ ਆ ਜਿਹੜੀਆਂ ਨੇ ਉਹ ਪੈਦਾ ਹੋ ਰਹੀਆਂ ਨੇ। ਉਹ ਮਤਲਬ ਕਿ ਕਾਫੀ ਜਿਹੜਾ ਆ ਨਾ ਇਹ ਇੱਕ ਇੰਟਰਸਟਿੰਗ ਸਿਨੈਰੀਓ ਜਿਹੜਾ ਆ ਉਹ ਪੂਰਾ ਬਣਿਆ ਪਿਆ ਆ। ਇੱਥੇ ਕਈਆਂ ਦਾ ਇਹ ਸਵਾਲ ਹੋਵੇਗਾ ਵੀ ਕੀ ਇਰਾਨ ਦੇ ਕੋਲ ਉਨੀ ਕੈਪੇਬਿਲਿਟੀ ਹੈਗੀ ਆ ਵੀ ਉਹ ਯੂ ਐਸ ਏ ਨੂੰ ਜਿਹੜਾ ਆ ਉਹ ਹਿੱਟ ਕਰ ਸਕਦਾ ਆ? ਤਾਂ ਮੈਂ ਇੱਥੇ ਮਤਲਬ ਕਿ ਇੱਕ ਜੋ ਘਟਨਾ ਨਾਈਨਟੀਜ਼ ਦੀ ਆ, ਉੱਨੀ ਸੌ ਅਠਾਸੀ ਦੀ ਆ, ਉਹ ਇੱਕ ਕੋਟ ਕਰਨੀ ਚਾਹੁੰਦੇ ਆ ਵੀ ਆਲਰੇਡੀ ਇੱਕ ਵਾਰ ਇਰਾਨ ਇਰਾਕੀ ਵਾਰ ਦੇ ਅੰਦਰ ਜਿਹੜੇ ਨੇ ਉਹ ਯੂ ਐਸ ਏ ਦੇ ਸ਼ਿਪਸ ਨੂੰ ਜਿਹੜਾ ਆ ਉਹ ਇਰਾਨ ਦੇ ਵੱਲੋਂ ਜਿਹੜਾ ਸੀ ਉਹ ਟਾਰਗੇਟ ਕੀਤਾ ਗਿਆ ਸੀ, ਜੋ ਉਹਨੇ ਨੇਵਲ ਜੋ ਮਾਈਨਸ ਵਿਛਾਈਆਂ ਸਨ ਉਹਦੇ ਦੇ ਉਹਨਾਂ ਦੇ ਰਾਹੀਂ। ਸੋ ਐਸਾ ਨਹੀਂ ਹੈ ਵੀ ਕਦੀ ਇਰਾਨ ਨੇ ਜਿਹੜਾ ਆ ਉਹ ਅਮਰੀਕਨ ਜੋ ਐਸੈਟ ਨੇ ਅਰਬ ਦੇ ਅੰਦਰੋਂ ਟਾਰਗੇਟ ਨਹੀਂ ਕੀਤੇ। ਈਵਨ ਜਨਰਲ ਜਦੋਂ ਸੁਲੇਮਾਨੀ ਦਾ ਕਤਲ ਹੋਇਆ ਸੀ ਤਾਂ ਉਦੋਂ ਵੀ ਜਿਹੜਾ ਸੀ ਉਹਨੇ ਇਰਾਕ ਦੇ ਅੰਦਰ ਜਿਹੜੇ ਸੀ ਉਹ ਯੂ ਐਸ ਏ ਦੇ ਬੇਸ ਨੂੰ ਜਿਹੜਾ ਆ ਇੱਕ ਹਿੱਟ ਕੀਤਾ ਸੀ। ਸੋ ਇਰਾਨ ਦੇ ਕੋਲ ਜਿਹੜੀ ਜਿਹੜੀ ਇੱਥੇ ਆਪਾਂ ਨੂੰ ਨਾ ਇਸ ਜਿਹੜਾ ਐਪੀਸੋਡ ਜਿਹੜਾ ਚੱਲਦਾ ਪਿਆ ਹੈ ਪਿਛਲੇ ਬਾਰਾਂ ਜੂਨ ਤੋਂ ਬਾਅਦ ਆ, ਉੱਥੇ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਵੀ ਉਹਨੇ ਹਜੇ ਸਿਰਫ ਬਲਿਸਟਿਕ ਮਿਸਾਈਲ ਦੀ ਵਰਤੋਂ ਕੀਤੀ ਆ। ਬਲਿਸਟਿਕ ਮਿਸਾਈਲ ਵਿੱਚ ਵੀ ਜਿੱਦਾਂ ਉਹਨੇ ਆਪਣੀ ਜਿਹੜੀ ਆ ਫਤਿਹ ਵਨ ਆ, ਜਿਹੜੀ ਇੱਕ ਹਾਈਪਰਸੋਨਿਕ ਬਲਿਸਟਿਕ ਮਿਸਾਈਲ ਆ, ਜਿਹੜੀ ਕਿ ਸਿਰਫ ਜਿਹੜੀ ਹਾਈਪਰਸੋਨਿਕ ਟੈਕਨੋਲੋਜੀ ਆ, ਜਿਹੜੀ ਮਿਸਾਈਲਸ ਨੇ ਹਜੇ ਸਿਰਫ ਇਰਾਨ, ਚਾਈਨਾ ਤੇ ਰਸ਼ੀਆ ਦੇ ਕੋਲ ਆ। ਤੇ ਇਹ ਜਿਹੜੀ ਆ ਮੈਕ ਪੰਜ ਦੀ ਜਿਹੜੀ ਤੋਂ ਵੀ ਜ਼ਿਆਦਾ ਦੀ ਸਪੀਡ ਦੇ ਨਾਲ ਜਿਹੜਾ ਆ ਉਹ ਵਾਰ ਕਰਦੀ ਆ, ਤੇ ਉਹਨੇ ਇਹੋ ਜਿਹੀਆਂ ਮਿਸਾਈਲਾਂ ਨੂੰ ਜਿਹੜਾ ਆ ਉਹ ਇੰਟਰਸੈਪਟ ਕਰਨਾ ਜਿਹੜਾ ਬੜਾ ਡਿਫਿਕਲਟ ਹੁੰਦਾ ਆ। ਸੋ ਇਹ ਮਤਲਬ ਕਿ ਇਜ਼ਰਾਈਲ ਨੂੰ ਹਿੱਟ ਕਰਨ ਦੇ ਲਈ ਉਹ ਜਿਹੜਾ ਆ ਉਹ ਵਰਤ ਚੁੱਕਿਆ ਆ। ਫਤਿਹ ਵਨ ਤੋਂ ਇਲਾਵਾ ਜਿਹੜੀਆਂ ਦੋ ਇੰਪੋਰਟੈਂਟ ਜਿਹੜੀਆਂ ਬਲਿਸਟਿਕ ਮਿਸਾਈਲਾਂ ਨੇ ਇਰਾਨ ਦੀਆਂ, ਉਹਨਾਂ ਵਿੱਚ ਆਪਾਂ ਇੱਕ ਸੇਸਲ ਵਨ ਤੇ ਹਜ ਕਾਸਿਮ ਜਿਹੜੀ ਆ ਉਹ ਮਿਸਾਈਲ ਜਿਹੜੀ ਆ ਉਹ ਬਹੁਤ ਇੰਪੋਰਟੈਂਟ ਹੈ। ਇਹ ਦੋਨੇ ਜਿਹੜੀਆਂ ਨੇ ਮੀਡੀਅਮ ਰੇਂਜ ਦੀਆਂ ਜਿਹੜੀਆਂ ਨਾ ਬਲਿਸਟਿਕ ਮਿਸਾਈਲਸ ਨੇ। ਸੇਜ਼ਲ ਵਨ ਦੀ ਤਾਂ ਵਰਤੋਂ ਉਹਨੇ ਜਿਹੜੀ ਆ ਇਜ਼ਰਾਈਲ ਦੇ ਵਿੱਚ ਜਿਹੜਾ ਕਿਹਾ ਜਾ ਰਿਹਾ ਵੀ ਹਸਪੀਟਲ ਦੇ ਵਿੱਚ ਅਟੈਕ ਹੋਇਆ ਸੀ, ਉਹਦੇ ਵਿੱਚ ਉਹਨੇ ਸੇਜ਼ਲ ਵਨ ਦੀ ਹੀ ਜਿਹੜੀ ਆ ਉਹ ਵਰਤੋਂ ਕੀਤੀ ਆ। ਸੋ ਬਲਿਸਟਿਕ ਮਿਸਾਈਲ ਤਾਂ ਉਹਨੇ ਇਰਾਨ ਨੇ ਜਿਹੜੀਆਂ ਨੇ ਕਾਫੀ ਵਰਤੀਆਂ ਨੇ, ਬਟ ਹਜੇ ਉਹਨੇ ਜਿਹੜਾ ਆਪਣੀਆਂ ਸ਼ਾਰਟ ਰੇਂਜ ਮਿਸਾਈਲ ਨੇ, ਮੀਡੀਅਮ ਰੇਂਜ ਜਿਹੜੀਆਂ ਮਿਸਾਈਲਸ ਨੇ ਜਿਹੜੀਆਂ, ਉਹਨਾਂ ਦੀ ਹਜੇ ਬਹੁਤੀ ਵਰਤੋਂ ਨਹੀਂ ਕੀਤੀ। ਉਹਨੇ ਹਜੇ ਆਪਣੀਆਂ ਜਿਹੜੀਆਂ ਕਰੂਜ਼ ਮਿਸਾਈਲਸ ਨੇ, ਉਹਨਾਂ ਦੀ ਵਰਤੋਂ ਨਹੀਂ ਕੀਤੀ ਹੈਗੀ। ਜਿਹੜੀਆਂ ਸ਼ਾਰਟ ਰੇਂਜ ਮਿਸਾਈਲਸ ਨੇ ਜਿਹੜੀਆਂ ਨਾ, ਇਹ ਸਭ ਤੋਂ ਜ਼ਿਆਦਾ ਡਿਫਿਕਲਟ ਨੇ ਮਤਲਬ ਕਿ ਟਰੇਸ ਕਰਨੀਆਂ ਤੇ ਇਹਨਾਂ ਨੂੰ ਹਵਾ ਦੇ ਅੰਦਰ ਹੀ ਜਿਹੜਾ ਹੈ ਉਹ ਖਤਮ ਕਰਨਾ। ਸੋ ਇਹ ਜਿਹੜਾ ਜ਼ਖੀਰਾ ਜਿਹੜਾ, ਉਹਦੇ ਵਿੱਚੋਂ ਹਜੇ ਕੁਝ ਵੀ ਜਿਹੜਾ ਆ ਇਰਾਨ ਨੇ ਨਹੀਂ ਵਰਤੋਂ ਕੀਤੀ। ਹਜੇ ਸਿਰਫ ਉਹਨੇ ਆਪਣਾ ਲੌਂਗ ਰੇਂਜ ਮਿਸਾਈਲਸ ਤੇ ਡਰੋਨ ਦੀ ਵਰਤੋਂ ਕੀਤੀ ਆ। ਸੋ ਇਹ ਸਾਰਾ ਕੁਝ ਉਹਨੇ ਇਸ ਕੰਮ ਦੇ ਲਈ ਬਚਾ ਕੇ ਰੱਖਣ ਡਿਆ ਆ ਵੀ ਜੇ ਯੂ ਐਸ ਏ ਇਸ ਲੜਾਈ ਦੇ ਵਿੱਚ ਇਨਵੋਲਵ ਹੋਵੇ, ਮਤਲਬ ਕਿ ਯੂ ਐਸ ਏ ਇਨਵੋਲਵ ਹੋਣਾ ਜਿਹੜਾ ਦੋ ਸਥਿਤੀਆਂ ਦੇ ਵਿੱਚ ਹੀ ਲੱਗਦਾ ਪਿਆ ਵੀ ਇੱਕ ਤਾਂ ਜਿਹੜਾ ਆ ਉਹਦਾ ਜਿਹੜਾ ਨਿਊਕਲੀਅਰ ਪ੍ਰੋਗਰਾਮ ਨੂੰ ਏਅਰ ਸਟ੍ਰਾਈਕਸ ਨਾਲ ਖਤਮ ਕਰਨ ਦੀ ਗੱਲ ਹੋਵੇ, ਦੂਸਰਾ ਇਹ ਆ ਵੀ AyatollahKhamenei ਦੇ ਜਿੱਦਾਂ ਜਾਨ ਲੈਣ ਦੀ ਗੱਲ ਜਿਹੜੀ ਆ ਬਾਰ-ਬਾਰ ਇਜ਼ਰਾਈਲ ਤੇ ਯੂ ਐਸ ਏ ਦੀ ਲੀਡਰਸ਼ਿਪ ਦੇ ਵੱਲੋਂ ਜਿਹੜੀ ਆ ਉਹ ਕਹੀ ਜਾ ਰਹੀ ਆ। ਸੋ ਉਸ ਸੂਰਤ ਦੇ ਵਿੱਚ ਜਿਹੜਾ ਆ ਉਹ ਇਰਾਨ ਜਿਹੜਾ ਆ ਉਹ ਖਿਆਲ ਆ ਵੀ ਇਹਨਾਂ ਜੋ ਹਥਿਆਰਾਂ ਦੀ ਜਿਹੜੀ ਆ ਉਹ ਵਰਤੋਂ ਜਿਹੜੀ ਆ ਉਹ ਕਰੇਗਾ, ਕਿਉਂਕਿ ਇਹਦੇ ਨਾਲ ਉਹ ਸੱਤ ਸੌ ਕਿਲੋਮੀਟਰ ਦੇ ਆਸ-ਪਾਸ ਦਾ ਜਿਹੜਾ ਏਰੀਆ ਨਾ ਜਿਹੜਾ, ਉਹਨੂੰ ਟਾਰਗੇਟ ਕਰ ਸਕਦਾ ਹੈ। ਸੋ ਇਹ ਬਹੁਤ ਵੱਡਾ ਜ਼ਖੀਰਾ ਜਿਹੜਾ ਆ ਉਹ ਹਜੇ ਉਹਦਾ ਉਸੇ ਦਾ ਉਸੇ ਤਰ੍ਹਾਂ ਹੀ ਪਿਆ ਹੋਇਆ ਆ। ਸੋ ਇਸ ਕਰਕੇ ਜਿਹੜਾ ਹੈ ਨਾ ਵੀ ਆਪਾਂ ਜਿਹੜੀ ਇਰਾਨ ਦੀ ਜਿਹੜੀ ਇਹ ਜਿਹੜੀ ਤਾਕਤ ਆ, ਇਹਨੂੰ ਘੱਟ ਕਰਕੇ ਜਿਹੜਾ ਆ ਉਹ ਨਹੀਂ ਮੰਨਦੇ ਪਏ। ਆਪਾਂ ਮੰਨਦੇ ਆ ਵੀ ਮਤਲਬ ਕਿ ਉਹ ਬਹੁਤ ਵੱਡੀਆਂ ਤਾਕਤਾਂ ਵਾਂਗੂ ਨਹੀਂ ਹੈਗਾ ਵੀ ਚਾਈਨਾ, ਰਸ਼ੀਆ ਜਾਂ ਯੂ ਐਸ ਏ ਦੇ ਵਾਂਗੂ, ਬਟ ਉਹ ਇੰਨਾ ਕੁ ਖਤਰਨਾਕ ਤਾਂ ਹੈਗਾ ਆ ਵੀ ਉਹ ਯੂ ਐਸ ਏ ਨੂੰ ਕਾਫੀ ਠੀਕ ਠਾਕ ਜਿਹੜਾ ਆ ਉਹ ਨੁਕਸਾਨ ਜਿਹੜਾ ਆ ਉਹ ਪਹੁੰਚਾ ਸਕਦਾ ਆ। ਦੋਸਤੋ, ਜਿਹੜਾ ਇਹ ਸਮਝਦੇ ਪਏ ਨਾ ਵੀ ਜੇ ਵੀ AyatollahKhamenei ਨੂੰ ਅਸੀਂ ਜਿਹੜਾ ਖਤਮ ਕਰ ਦੇਵਾਂਗੇ ਤਾਂ ਸ਼ਾਇਦ ਇਹਦੇ ਨਾਲ ਜਿਹੜਾ ਆ ਇਰਾਨ ਦੇ ਅੰਦਰ ਜਿਹੜਾ ਆ ਉਹ ਬਦਲਾਵ ਹੋ ਜਾਏਗਾ, ਨਹੀਂ ਹੋ ਪਾਉਣਾ, ਕਿਉਂਕਿ ਜਿਹੜੇ ਵੀ ਇਰਾਨ ਦੇ ਸਿਸਟਮ ਨੂੰ ਸਮਝਦੇ ਨੇ ਉਹ ਇਹ ਗੱਲ ਬਾਰ-ਬਾਰ ਕਹਿ ਰਹੇ ਨੇ ਵੀ ਇਰਾਨ ਦੇ ਵਿੱਚ ਉਹਨਾਂ ਨੇ ਲੀਡਰਸ਼ਿਪ ਦਾ ਜਿਹੜਾ ਬੈਕਅਪ ਉਹ ਤਿਆਰ ਕੀਤਾ ਹੋਵੇਗਾ, ਉਹਨੂੰ ਜਿਹੜਾ ਆ ਉਹ ਰਿਪਲੇਸ ਕਰ ਦੇਣਗੇ। ਦੂਸਰੀ ਗੱਲ ਇਹ ਆ ਵੀ ਜੇ ਉਹ ਫੌਜ ਅੰਦਰ ਭੇਜਦੇ ਨੇ ਤੇ ਰਜੀਮ ਚੇਂਜ ਕਰਦੇ ਨੇ ਪੂਰੀ ਤਰ੍ਹਾਂ, ਤੇ ਉੱਥੇ ਆਪਣਾ ਕੋਈ ਮਤਲਬ ਕਿ ਕੋਈ ਪਪਟ ਗਵਰਨਮੈਂਟ ਜਿਹੜੀ ਆ ਉਹ ਬਿਠਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾਂਦੀ ਆ, ਤਾਂ ਉਹਨੂੰ ਬਾਰ-ਬਾਰ ਜਿਹੜਾ ਆ ਉਹ ਇੱਕ ਤਰ੍ਹਾਂ ਦਾ ਇੰਜੈਕਸ਼ਨ ਜਿਹੜਾ ਆ ਉਹ ਜਿਹੜਾ ਯੂ ਐਸ ਏ ਨੂੰ ਦੇਣ ਦਾ ਜਿਹੜਾ ਇੱਕ ਬੋਝ ਉਹਦੇ ਉੱਤੇ ਆ ਜਾਵੇਗਾ, ਕਿਉਂਕਿ ਉਹ ਜਿਹੜੀ ਗਵਰਨਮੈਂਟ ਹੋਣੀ ਆ ਉਹ ਲੋਕਾਂ 'ਚ ਬਹੁਤ ਜ਼ਿਆਦਾ ਜਿਹੜੀ ਆ ਉਹ ਅਨਪੋਪੂਲਰ ਹੋਵੇਗੀ ਤੇ ਜਿਹੜੇ ਇਰਾਨੀਅਨ ਰੈਵੋਲੂਸ਼ਨਰੀ ਗਾਰਡ ਨੇ ਉਹ ਇੱਕ ਬੜੀ ਵੱਡੀ ਦੁਨੀਆ ਦੀ ਜਿਹੜੀ ਆ ਉਹ ਪ੍ਰੋਕਸੀ ਬਣ ਜਾਣਗੇ। ਉਹਨਾਂ ਦੇ ਕੋਲ ਹਰ ਤਰ੍ਹਾਂ ਦੀ ਜਿਹੜੀ ਆ ਉਹ ਕੈਪੇਬਿਲਿਟੀ ਹੋਵੇਗੀ। ਸੋ ਇੱਕ ਸਿਵਲ ਵਾਰ ਦੇ ਵੱਲ ਜਿਹੜਾ ਆ ਉਹ ਇਰਾਨ ਚਲਾ ਜਾਏਗਾ। ਇਸੇ ਕਰਕੇ ਜਿਹੜੇ ਯੂਰੋਪੀਅਨਸ ਨੇ, ਜਿਹੜੀ ਯੂਰਪ ਦੀ ਲੀਡਰਸ਼ਿਪ ਆ, ਖਾਸ ਕਰਕੇ ਜਿਹੜੇ ਫਰਾਂਸ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਗੱਲ ਕਹੀ ਆ ਵੀ ਇਹ ਜਿਹੜਾ ਨਾ ਰਜੀਮ ਚੇਂਜ ਜਾਂ AyatollahKhamenei ਦਾ ਕਤਲ, ਇਹ ਕੋਈ ਆਪਸ਼ਨ ਨਹੀਂ ਹੈਗਾ। ਸੋ ਜਿਹੜਾ ਆ ਇਸ ਨੂੰ ਜਿਹੜਾ ਆ ਉਹ ਅਵੋਇਡ ਕੀਤਾ ਜਾਣਾ ਚਾਹੀਦਾ ਆ।
ਕਿਉਂਕਿ AyatollahKhamenei ਦਾ ਜਿਹੜਾ ਆਪਾਂ ਦੇਖੀਏ ਤਾਂ ਉਹ ਮਤਲਬ ਕਿ ਇਹ ਅੱਸੀ ਪਲੱਸ ਜਿਹੜੀ ਉਹਨਾਂ ਦੀ ਏਜ ਆ, ਉਹ ਤਾਂ ਇੱਕ ਤਰ੍ਹਾਂ ਦਾ ਸ਼ਹੀਦ ਹੋਣ ਦੇ ਲਈ ਉੱਥੇ ਬੈਠੇ ਹੋਏ ਨੇ ਤੇ ਉਹ ਇੱਕ ਆਪਣੇ ਆਪ ਦੇ ਵਿੱਚ ਹੀ ਇੱਕ ਬੜਾ ਵੱਡਾ ਰੈਜ਼ਿਸਟੈਂਸ ਦਾ ਜਿਹੜਾ ਆ ਉਹ ਇਰਾਨ ਦੇ ਅੰਦਰ ਜਿਹੜਾ ਆ ਉਹ ਸਿੰਬਲ ਬਣ ਜਾਣਗੇ। ਸੋ ਇਹ ਜਿਹੜੀ ਬੜੀ ਵੱਡੀ ਜਿਹੜੀ ਆ ਇੱਕ ਮਿਸਟੇਕ ਆ, ਜੇ ਮਤਲਬ ਕਿ ਇਹ ਕੀਤੀ ਜਾਂਦੀ ਆ ਅਮਰੀਕਾ ਦੇ ਵੱਲੋਂ AyatollahKhamenei ਨੂੰ ਮਾਰ ਕੇ, ਤਾਂ ਕੋਈ ਇਹਦੇ ਨਾਲ ਕੋਈ ਜ਼ਿਆਦਾ ਇਕੱਲਾ ਉਹਨਾਂ ਨੂੰ ਮਾਰ ਦੇਣ ਦੇ ਨਾਲ ਕੋਈ ਜ਼ਿਆਦਾ ਉਹਨਾਂ ਨੂੰ ਫਾਇਦਾ ਨਹੀਂ ਹੁੰਦਾ। ਤੇ ਜੇ ਦੂਸਰੀ ਤਰਫ ਉਹ ਜਾਂਦੇ ਨੇ ਤਾਂ ਫਿਰ ਨੈਚੁਰਲੀ ਗੱਲ ਹੈ ਵੀ ਫਿਰ ਉਹਦੀ ਕੋਸਟ ਜਿਹੜੀ ਆ ਬਹੁਤ ਵੱਡੀ ਜਿਹੜੀ ਆ ਉਹ ਯੂ ਐਸ ਏ ਨੂੰ ਪੇ ਕਰਨੀ ਪਏਗੀ, ਫੌਜੀ ਜਾਨਾਂ ਦੇ ਰੂਪ ਵਿੱਚ ਵੀ ਤੇ ਪੈਸੇ ਦੇ ਰੂਪ ਦੇ ਵਿੱਚ ਵੀ। ਸੋ ਅਸੀਂ ਤਾਂ ਇਹ ਇੱਕ ਉਮੀਦ ਕਰ ਸਕਦੇ ਹਾਂ ਵੀ ਜਿਹੜੇ ਇਹ ਹੁਣ ਪੰਦਰਾਂ ਦਿਨ ਦਾ ਸਮਾਂ ਜਿਹੜਾ ਮਿਲਿਆ ਆ, ਉਹਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਈ ਪੀਸਫੁਲ ਜਿਹੜੀ ਆ ਉਹ ਡੀਲ ਹੋ ਜਾਵੇ ਯੂ ਐਸ ਏ ਤੇ ਇਰਾਨ ਦੇ ਵਿਚਕਾਰ, ਤਾਂ ਕਿ ਜਿਹੜੀਆਂ ਉਹ ਕੀਮਤੀ ਜਿਹੜੀਆਂ ਜਿਹੜੀਆਂ ਜਾਨਾਂ ਨੇ ਉਹਨਾਂ ਦਾ ਜਿਹੜਾ ਆ ਉਹ ਬਚਾਅ ਹੋ ਸਕੇ। ਤੇ ਜਿਹੜੀ ਇਹ ਡੀਲ ਹੋਵੇਗੀ ਉਹਦੇ ਵਿੱਚ ਮਤਲਬ ਕਿ ਵਿਨ ਵਿਨ ਸਿਚੁਏਸ਼ਨ ਹੋਵੇਗੀ ਇਰਾਨ ਤੇ ਯੂ ਐਸ ਏ ਦੇ ਲਈ। ਹਾਂ, ਇਹਦੇ ਵਿੱਚ ਇਜ਼ਰਾਈਲ ਦੇ ਲਈ ਇੱਕ ਹਾਰ ਹੋਵੇਗੀ ਜੇ ਉਹ ਉਹਦੇ ਦੋ ਜੋ ਟਾਰਗੇਟ ਨੇ ਜਿਹੜੇ ਉਹ ਜੇ ਨਹੀਂ ਪੂਰੇ ਹੁੰਦੇ, ਤਾਂ ਫਿਰ ਇਜ਼ਰਾਈਲ ਦੀ ਇਸ ਜੰਗ ਦੇ ਵਿੱਚ ਇੱਕ ਤਰ੍ਹਾਂ ਦੀ ਜਿਹੜੀ ਆ ਉਹ ਹਾਰ ਮੰਨੀ ਜਾਵੇਗੀ। ਸੋ ਇਸ ਉਮੀਦ ਦੇ ਨਾਲ ਜਿਹੜਾ ਆ ਉਹ ਇਸ ਵੀਡੀਓ ਨੂੰ ਜਿਹੜਾ ਆ ਉਹ ਮੈਂ ਖਤਮ ਕਰਦਾ ਆ ਤੇ ਅਗਲੇ ਵੀਡੀਓ ਦੇ ਅੰਦਰ ਜਿਹੜਾ ਆ ਜੇ ਕੋਈ ਹੋਰ ਕੋਈ ਅਪਡੇਟ ਆਈ ਤਾਂ ਜ਼ਰੂਰ ਮਿਲਾਂਗੇ। ਧੰਨਵਾਦ।